ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਫੇਰ ਆਏ ਹਾਂ ਜੋਤੀ ਸਰੂਪ ਸਾਹਿਬ। ਬੈਠੀ ਹਾਂ ਜੀ ਮੈਂ ਇਸ ਟਾਈਮ ਜੋਤੀ ਸਰੂਪ ਸਾਹਿਬ ਆਏ ਹਾਂ। ਆਪਾਂ ਕਰਾਂਗੇ ਦਰਸ਼ਨ ਤੇ ਮੱਥਾ ਟੇਕਾਂਗੇ, ਗੁਰੂ ਮਹਾਰਾਜ ਕੋਲ ਬੈਠਾਂਗੇ। ਆਹ ਦੇਖੋ ਜੀ, ਬਹੁਤ ਜੀ ਲੱਗਦਾ ਇੱਥੇ ਬੈਠ ਕੇ, ਬਹੁਤ ਰਸ ਵਧੀਆ ਲੱਗਦਾ। ਮਹਾਰਾਜ ਖੁੱਲ੍ਹੇ ਦਰਸ਼ਨ ਦੀਦਾਰ ਕਿਵੇਂ ਬਖਸ਼ਦਾ, ਅੱਜ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ। ਉਹ ਮੈਂ ਅੱਗੇ ਤੁਹਾਨੂੰ ਦੱਸੂੰਗੀ ਵੀਡੀਓ 'ਚ। ਵੀਡੀਓ 'ਚ ਬਣੇ ਰਹਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਪੂਰਾ ਵਲੋਗ ਵੇਖਿਓ। Thank you. ਦਰਸ਼ਨ ਕਰੋ ਜੀ ਖੁੱਲ੍ਹੇ।
ਇੱਥੇ ਤੇ ਦੇਖ ਲੈ। ਥੱਲੇ ਨਾ ਜਾਈਂ, ਇੱਥੇ ਖੜ ਜਾ।
ਆ ਜਾ ਸਹਿਜ। ਹਾਂਜੀ, ਖੜ ਜਾ ਇੱਥੇ, ਇੱਥੇ ਖੜ ਜਾ। ਸਹਿਜ, ਬੈਠ ਕੇ ਖਾਈ ਦੀ ਦੇਖ।
ਹਾਂਜੀ, I hope ਤੁਸੀਂ ਵਲੋਗ ਵੇਖ ਰਹੇ ਹੋਵੋਗੇ, ਬਣੇ ਹੋਵੋਗੇ। ਆਹ ਦੇਖੋ, ਇੱਥੇ ਦੁਕਾਨਾਂ ਲੱਗੀ ਹੋਈਆਂ। ਸਹਿਜ ਦੀ ਆਵਾਜ਼ ਤੁਹਾਨੂੰ ਆਊਗੀ ਰੋਂਦੀ ਦੀ, ਆ ਨਹੀਂ ਨਹੀਂ, ਆ ਨਹੀਂ ਨਹੀਂ। ਕੁਛ ਸੇਲ ਸੇਲ ਕਹਿ ਕੇ ਰੇਟ ਲਾਇਆ ਵਾ 350 ਚੀਜ਼ਾਂ ਦਾ। ਜਿਹੜੀ ਚੀਜ਼ ਲੈਣੀ ਲੈ ਕੇ, ਇੰਨਾ ਮਹਿੰਗਾ। ਕੜਾਹੀ ਲੈਣੀ ਸੀਗੀ ਵੈਸੇ ਮੈਂ ਤਾਂ ਇੱਥੇ ਤੇ, ਲੋਹੇ ਵਾਲਾ ਲੂੰਡਾ ਲੈਣਾ ਤਾ ਵੱਡਾ। 900 ਦੀ ਬੋਲਦੀ ਤੀ, 500 ਤੱਕ ਉਹਨੇ ਆਈ ਜਾਣਾ ਤਾ, ਪਰ ਮੈਨੂੰ ਐਂ ਤਾਂ ਚੱਕਣ ਦੀ ਔਖੀ ਦੀ। ਬੱਸ 'ਚ ਕੋਈ ਨਾਲ ਹੋਵੇ, ਜਿੱਕਣਾ ਤਾਂ ਪਾਪਾ ਨਾਲ ਹੁੰਦਾ ਮੋਟਰਸਾਈਕਲ 'ਤੇ, ਫਿਰ ਤਾਂ ਚੱਲ ਮੈਂ ਲੈ ਜਾਵੇ ਬੰਦਾ, ਹੈ ਨਾ।
ਕਿਆ
ਪਰ ਕੜਾਹੀ ਤਾਂ ਮੈਂ ਜ਼ਰੂਰ, ਮੇਰੀ ਹਾਲੇ ਵੀ ਰੀਝ ਹੈ ਕਿ ਮੈਂ ਕੜਾਹੀ ਲੈ ਕੇ ਜਾਊਂਗੀ।
ਆ ਚੱਲੇ ਆ ਪੁੱਤ, ਆਪਾਂ ਬਾਬਾ ਜੀ ਚੱਲੇ ਆ।
ਆਹ ਦੇਖੋ ਕੜਾਹੀਆਂ ਕਿੱਡੀ ਕਿੱਡੀਆਂ ਕੜਾਹੀਆਂ, ਬਹੁਤ ਸੋਹਣੀ ਲੱਗੀ ਮੈਨੂੰ। ਜਿਵੇਂ ਪੰਜੀਰੀ ਰਲਾਉਣੀ ਹੋਵੇ, ਖੋਆ ਕੱਢਣਾ ਹੋਵੇ। ਆਹ ਦੇਖੋ, ਆਹ ਕੱਪੜੇ ਪਏ ਆ ਇੱਥੇ। ਸਹਿਜ ਨੇ ਆਹ ਦੇਖੋ ਕੋਟਨ ਕੈਂਡੀ ਹੱਥ 'ਚ ਫੜੀ ਹੋਈ ਹੈ।
ਤੁਰ ਫਿਰ ਜੇ ਲੈਣੇ ਕੱਪੜੇ, ਮੈਂ ਤਾਂ ਚੱਕ ਕੇ
ਮਰਨੇ ਵਾਲੀ ਹੋ ਗਈ ਇਹ। ਗੋਦੀ ਚੱਕ ਲਾ ਮੈਨੂੰ ਕਹਿੰਦੀ, ਗੋਦੀ ਚੱਕ ਲਾ, ਮੇਰਾ ਢਿੱਡ ਦੁਖਦਾ, ਗੋਦੀ ਚੱਕ ਲਾ। ਤੁਸੀਂ ਦੇਖੋ ਤੇ ਦੁਬਾਰਾ ਰਿਕੁਐਸਟ ਹੈ, ਚੈਨਲ ਸਬਸਕ੍ਰਾਈਬ ਕਰ ਲਿਓ ਪਲੀਜ਼। ਅੱਗੇ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ 'ਚ।
ਆਹ ਜੁੱਤੀਆਂ, ਆਹ ਜੁੱਤੀਆਂ।
ਤੂੰ ਕਾਟਨ ਕੈਂਡੀ ਹੈ ਨਾ ਤੇਰੇ ਕੋਲ? ਐ ਨਹੀਂ ਤੂੰ ਲੁਕੋ ਸਕਦੀ। ਮੈਂ ਮਾਰੂੰਗੀ ਬਾਬਾ ਜੀ ਕਰਕੇ ਆਉਣਾ ਮੇਰਾ। ਕਾਟਨ ਕੈਂਡੀ ਖਾ ਲੈ ਮੇਰਾ, ਕਾਟਨ ਕੈਂਡੀ ਖਾ ਲੈ। ਤੂੰ ਮੈਂ ਤੈਨੂੰ ਹੁਣੇ ਮੈਂ ਚੱਲ ਬਾਬਾ ਜੀ ਜਾ ਕੇ ਆਣਾ ਹਲੇ। ਬੰਦ ਕਰ, ਕਰ ਬੰਦ, ਬੰਦ ਕਰ। ਚੱਲ ਆ ਜਾ।
ਜਿਹੜੀ ਚੀਜ਼ ਆਪਾਂ ਹੋਰ ਲੈ ਲੈਣੀ ਆ ਦੋ ਫ੍ਰੀ।
ਆ ਕੇ ਲਾਉਂਗੀ ਪਹਿਲਾਂ ਬਾਬਾ ਜੀ ਕਰਕੇ ਆ। ਉਹ ਦੇਖੋ, ਦੇਖ ਕਿਆ ਕਰਦੀ ਹੈ ਉਹ ਦੇਖ।
ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਉਹ ਸਥਾਨ 'ਤੇ ਜਿੱਥੇ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਸਰੀਰ ਦੀ, ਪਾਵਨ ਸਰੀਰਾਂ ਦੀ ਰਾਖੀ ਕੀਤੀ ਸੀਗੀ ਸ਼ੇਰਾਂ ਨੇ, ਬੱਬਰ ਸ਼ੇਰਾਂ ਨੇ। ਆਹ ਦੇਖੋ ਜੀ, ਆਹ ਉਹ ਸਥਾਨ ਹੈ।
ਆ ਜਾ। ਸਹਿਜ, ਇੱਧਰ ਨੂੰ ਆ ਪੁੱਤ, ਉੱਧਰ ਗਿਰ ਜੂੰਗੀ।
ਆਜਾ।
ਸਿਰਫ ਸਾਡੀ।
ਜੋ ਇਤਿਹਾਸ ਸਰਵਣ ਕਰ ਰਹੇ ਹੋ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਬਾਹਮਣ ਨੇ ਗ੍ਰਿਫਤਾਰ ਕਰਵਾ ਦਿੱਤਾ ਤਾਂ ਜਾਨੀ ਖਾਨ ਤੇ ਪਾਲੀ ਖਾਨ ਥਾਣੇਦਾਰ ਤਿੰਨਾਂ ਨੂੰ ਲਈ ਆ ਰਹੇ ਨੇ ਤੇ ਲੋਕ ਦੇਖ ਕੇ ਗੱਲਾਂ ਕਰ ਰਹੇ ਨੇ ਵੀ ਇਹਨਾਂ ਤਿੰਨਾਂ ਦਾ।
ਆਜੋ। ਨਹੀਂ, ਆਜੋ।
ਜੀ ਤੁਸੀਂ ਵੇਖ ਸਕਦੇ ਹੋ, ਬੱਬਰ ਸ਼ੇਰ ਨੇ ਰਾਖੀ ਕੀਤੀ ਸੀਗੀ ਥੜੇ ਸਾਹਿਬ ਨੇ ਇੱਥੇ। ਉਹ ਤਾਂ ਮੋਬਾਇਲ ਚਲਾਉਣਾ ਇੱਥੇ ਮਨ੍ਹਾ ਹੈ, ਬਟ ਫਿਰ ਵੀ ਮੈਂ ਚੱਲ ਇੱਕ ਬਣਾ ਲਵਾਂ, ਜਿਨ੍ਹਾਂ ਨੂੰ ਨਹੀਂ ਪਤਾ ਗੁਰਦੁਆਰਾ ਸਾਹਿਬ ਬਾਰੇ, ਹੈ ਨਾ। ਆਹ ਦੇਖੋ ਕਿੰਨੀ ਸੰਗਤ ਹੈ। ਅੱਜ ਜਿਹੜੀ ਆਪਾਂ ਅਰਦਾਸ ਕਰਦੇ ਹੁੰਦੇ ਤੇ ਨਾ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ, ਉਹਦਾ ਅਰਥ ਮੈਨੂੰ ਅੱਜ ਪਤਾ ਲੱਗਿਆ। ਮਹਾਰਾਜ ਨੇ ਮੇਰੀ ਇਹ ਅਰਦਾਸਾਂ ਕਿਵੇਂ ਪ੍ਰਵਾਨ ਕੀਤੀਆਂ। ਖੁੱਲ੍ਹੇ ਦਰਸ਼ਨ ਦੀਦਾਰ ਮੈਂ ਕਰ ਰਹੀ ਹਾਂ ਅੱਜ ਹਰ ਇੱਕ ਜਗ੍ਹਾ 'ਤੇ, ਟੈਨਸ਼ਨ ਨਹੀਂ ਹੈਗੀ, ਕਿਉਂਕਿ ਪਹਿਲਾਂ ਦੇਖੋ ਹਰਿਆਣੇ ਤੋਂ ਆਉਂਦੇ ਸੀਗੇ, ਹੈ ਨਾ, ਟਰੈਲੀਆਂ 'ਚ, ਕਦੇ ਕੋਈ ਲਿਆਉਂਦਾ ਵੀ ਤਾਂ ਕੋਈ ਲਿਆਉਂਦਾ ਵੀ ਤਾਂ, ਕਹਿੰਦੇ ਸਭਾ 'ਚ ਕੁੜੀਆਂ ਦਾ ਕਿਆ ਕੰਮ ਜਾਣ ਦਾ, ਕੁੜੀਆਂ ਨਹੀਂ ਜਾਂਦੀ ਹੁੰਦੀ ਸਭਾ 'ਚ, ਕੁਆਰੀ ਕੁੜੀਆਂ ਨਹੀਂ ਜਾਂਦੀ ਹੁੰਦੀ, ਚੂਟੀਆਂ ਵੱਜਦੀਆਂ, ਫਲਾਣਾ ਢਮਕਾਣਾ, ਠੀਕ ਹੈ। ਚੂਟੀਆਂ ਵੀ ਉਹਨਾਂ ਦੇ ਹੀ ਵੱਜਦੀਆਂ ਜਿਹੜਾ ਆਪ ਖਾਣਾ ਚਾਹੁੰਦੇ ਚੂਟੀਆਂ। ਪਰ ਮੈਂ ਤਾਂ ਬਲਿਹਾਰ ਜਾਂਦੀ ਹਾਂ ਮਹਾਰਾਜ 'ਤੇ, ਉਹਨੇ ਮੈਨੂੰ ਇੰਨੀ ਨੇੜੇ ਆਪਣੇ ਬੁਲਾਇਆ, ਇੰਨੀ ਪਾਵਨ ਪਵਿੱਤਰ ਧਰਤੀ ਮੈਨੂੰ ਬਖਸ਼ੀ ਹੈ। ਮੈਂ ਟੈਨਸ਼ਨ ਫਰੀ ਹੋ ਕੇ ਇਕੱਲੀ ਹੋਈ ਹਾਂ। ਦੇਖੋ ਮੈਂ ਅੱਜ ਇੱਥੇ ਆਈ ਹੋਈ ਆਪਣੇ ਬੱਚੇ ਨਾਲ ਮੱਥਾ ਟੇਕ ਰਹੀ ਹਾਂ, ਸੇਵਾ ਕਰ ਰਹੀ ਹਾਂ, ਦੀਦਾਰ ਕਰ ਰਹੀ ਹਾਂ ਰੱਜ ਰੱਜ ਕੇ ਸੰਗਤਾਂ ਦੇ। ਮਹਾਰਾਜ ਆ ਦੇਖੋ ਦੁੱਧ ਦਾ ਪੰਡਾਲ ਲਾਇਆ ਹੋਇਆ ਇੱਥੇ, ਦੁੱਧ ਦਾ ਲੰਗਰ ਲਾਇਆ ਹੋਇਆ ਥਾਂ ਥਾਂ। ਵਾਹਿਗੁਰੂ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਗੋਬਿੰਦ ਸਿੰਘ ਜੀ, ਤੇਰੀ ਵੱਡੀ ਹੈ ਕੁਰਬਾਨੀ, ਵੱਡੀ ਕੁਰਬਾਨੀ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਆਹ ਦੇਖੋ ਇੱਥੇ ਪੇਂਟਿੰਗਾਂ ਬਣਾ ਬਣਾ ਕੇ ਇੱਕਣ ਦੱਸਿਆ ਹੋਇਆ ਬੱਚਿਆਂ ਨੂੰ, ਬਹੁਤ ਵਧੀਆ ਲੱਗਿਆ ਮੈਨੂੰ, ਬੱਚੇ ਦੇਖਣਗੇ।
ਆਹ ਦੇਖੋ, ਬਹੁਤ ਵਧੀਆ ਲੱਗਿਆ ਹੈ ਮੈਨੂੰ। ਕਰੋ ਤੁਸੀਂ ਦਰਸ਼ਨ। ਦੁਬਾਰੇ ਫਿਰ ਬੇਨਤੀ ਕਰਦੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਸਾਰੀ ਵੇਖਿਓ, ਵੀਡੀਓ ਨੂੰ ਪਿਆਰ ਦਿਓ ਤਾਂ ਕਿ ਮੇਰਾ ਵਾਚ ਟਾਈਮ ਜਿਹੜਾ ਹੈ ਮਹਾਰਾਜ ਦੀ ਕਿਰਪਾ ਨਾਲ ਪੂਰਾ ਹੋ ਜਾਵੇ। ਜਿਹੜੇ ਇੱਕ ਦੋ ਸੁਪਨੇ ਨੇ ਉਹ ਮਹਾਰਾਜ ਮੇਰੇ ਪੂਰੇ ਕਰਾ ਦੇਵੇ। ਵਾਹਿਗੁਰੂ ਵਾਹਿਗੁਰੂ।
ਮੰਨਦਾ ਹੈਗਾ ਵੀ ਤੁਸੀਂ ਚਮਕੌਰ ਸਾਹਿਬ ਦੀ ਗੱਲ ਮੰਨ ਲਓ, ਤੁਸੀਂ ਮੁਸਲਮਾਨ ਬਣ ਜਾਓ, ਤੁਸੀਂ ਇਹਨੂੰ ਮੰਨ ਲਓ, ਸਾਡੇ ਧਰਮ ਕਰਦੇ ਰਹੋ। ਉਹਨੇ ਕਹਿੰਦਾ ਵੀ ਚਮਕੌਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਪਹੁੰਚ ਚੁੱਕੇ ਆ, ਸ਼ਹੀਦ ਹੋ ਚੁੱਕੇ ਆ, ਸ਼ਹੀਦ ਹੋ ਚੁੱਕੇ ਆ। ਠੀਕ ਹੈ।
ਮਲੇਰਕੋਟਲੇ, ਇਹ ਨਵਾਬ ਮਲੇਰਕੋਟਲੇ ਦਾ ਤੇ ਇਹ ਬੱਚਿਆਂ ਨੂੰ ਕਹਿ ਰਿਹਾ ਸੀ ਮੈਨੂੰ ਵੀ ਨਾ ਇਹਨਾਂ ਨੂੰ ਇੰਨੀਆਂ ਵੱਡੀਆਂ ਪਨਿਸ਼ਮੈਂਟ ਨਾ ਦੇ, ਇਹਨਾਂ ਨੂੰ ਹੱਥ 'ਚ ਫਾਹਾ ਨਾ ਮਾਰੇ, ਬੱਚੇ ਆ, ਛੱਡ ਦੇ। ਤੇ ਫਿਰ ਉਹ ਉਹਨਾਂ ਦੀ ਸਜ਼ਾ ਵੱਡੀ ਕੈਪੀਟਲ ਪਨਿਸ਼ਮੈਂਟ ਨਾ ਦੇਣੀ।
ਮੌਤ ਦੀ ਸਜ਼ਾ। ਉਹ ਸੀਗਾ ਗੁਰੂ ਗੋਬਿੰਦ ਇਹਦੇ ਭਰਾ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਮਾਰਦੇ ਸੀਗੇ, ਉਹਨੂੰ ਬਦਲਾ ਲਿਆ ਬੇਸਿਕਲੀ ਤੁਸੀਂ ਬਦਲਾ ਲੈ ਲਿਆ, ਉਹਨੂੰ ਪਤਾ ਨਹੀਂ ਹੁੰਦਾ। ਤੇ ਮੁਸਲਮਾਨ ਸੀ ਉਹਨਾਂ ਦੇ ਵਿੱਚ ਹੁਸੈਨ ਉਹ ਦੋ ਬੱਚੇ ਸੀ, ਉਹਨੂੰ ਯਾਦ ਕਰਦੇ ਮੁਸਲਮਾਨ ਵੀ ਹੋ ਗਏ ਕਿਤਾਬਾਂ ਦੇ ਵਿੱਚ। ਉਹਨਾਂ ਨੂੰ ਇੱਕ ਹੈਗਾ ਫਿਨਿਸ਼ ਹੈਗਾ, ਯਾਦ ਰੱਖਿਓ।
ਜਗ੍ਹਾ ਦਾ ਸਮਝ ਨਹੀਂ ਆਈ, ਇੱਥੇ ਬਾਹਰ ਦਾ ਆਪਣੇ ਪਾਸੇ ਪੈ ਗਏ। ਇਹ ਬੱਚੇ ਇਹ ਅੰਦਰ ਪੈ ਗਏ। ਇਹਨਾਂ ਸੇਵਾ ਕਰੀ ਹੈ। ਉਹਦਾ ਵੀ ਥੋੜੀ ਜਿਹੀ ਜਗ੍ਹਾ ਵੀ ਤੁਸੀਂ ਅੰਦਰ ਪੈ ਜਾਓ।
ਸਾਫ ਕਰਦੇ ਸੀ।
ਗੰਗੂ।
ਜਾ ਕੇ ਮਿਲ ਜਾਏਗੀ ਮੇਰੇ ਕੋਲ। ਜਾਨੀ ਮਾਨ ਮਾਨੀ।
ਆ ਜਾਨੀ ਤੇ ਮਾਨੀ ਘਾਟ।
ਹਾਂ।
ਉੱਥੋਂ ਦੇ ਵਿੱਚ ਕਿੰਨੇ?
ਚਲੋ ਅੱਗੇ ਵਧੋ।
ਹਾਂਜੀ, ਜਿਹੜਾ ਆਹ ਮੈਂ ਸਭ ਮੈਂ ਰੀਅਲ 'ਚ ਦੇਖ ਰਹੀ ਨਾ ਇੱਥੇ, ਇਹ ਸਭ ਮੈਂ ਕਦੇ ਵੀਡੀਓ 'ਚ ਦੇਖਦੀ ਹੁੰਦੀ ਸੀ, ਵੀਡੀਓ 'ਚ ਦੇਖਦੇ ਹੁੰਦੇ ਤੇ ਪਹਿਲਾਂ ਤੋਂ ਵੀਡੀਓ ਹੁੰਦੀ ਸੀ ਨਾ ਆਹ ਰੀਲ ਵਾਲੀ, DVD ਵਾਲੀ, ਉਹਨਾਂ ਵਿੱਚ ਦੇਖਦੇ ਹੁੰਦੇ ਤੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਸ਼ਬਦ ਸੀਗੇ ਕਈ, ਉਹਨਾਂ ਵਿੱਚ ਦੇਖਦੇ ਹੁੰਦੇ ਤੇ ਐਵੇਂ।
ਗੰਦਾ ਪਿਆ ਸਹਿਜ ਕਿਉਂ ਦੁਖੀ ਕਰ ਲਿਆ ਨਾ ਮੈਨੂੰ?
ਅੱਜ ਮਹਾਰਾਜ ਨੇ ਖੁੱਲ੍ਹੇ ਦਰਸ਼ਨ ਦੀਦਾਰ ਕਿਵੇਂ ਬਖਸ਼ੇ ਹੈ। ਮੈਂ ਬਲਿਹਾਰ ਜਾਵਾਂ ਬਾਬਾ ਜੀ ਦੇ, ਮੈਂ ਬਲਿਹਾਰ ਜਾਂਦੀ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਮੇਰੀ ਅਰਦਾਸ ਪ੍ਰਵਾਨ ਕੀਤੀ ਹੈ, ਮੈਨੂੰ ਆਪਣੇ ਏਨੇ ਨੇੜੇ ਦੀ ਧਰਤੀ ਬਖਸ਼ੀ ਹੈ, ਉਹ ਧਰਤੀ ਜਿਹੜੀ ਸਭ ਤੋਂ ਮਹਿੰਗੀ ਹੈ, ਜਿਹਦਾ ਕੋਈ ਮੁੱਲ ਹੀ ਨਹੀਂ ਹੈ, ਜਿਹੜੀ ਇੰਨੀ ਅਨਮੋਲ ਧਰਤੀ ਹੈ।